ਪੰਜਾਬ ਸਰਕਾਰ ਦੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ। ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਢੇ ਤਿੰਨ ਸਾਲ ਪੰਜਾਬ ਕੈਬਨਿਟ ਮੰਤਰੀ ਬਣੇ ਰਹੇ ਤੇ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ ਹੈ। ਉਹਨਾਂ ਦਾ ਕਹਿਣਾ ਸੀ, ਮੈਂ ਅਮਰੀਕਾ ਛੱਡ ਕੇ ਆਇਆ ਸੀ ਤੇ ਸਿਰਫ ਤੇ ਸਿਰਫ ਰੰਗਲਾ ਪੰਜਾਬ ਬਣਾਉਣਾ ਮੇਰਾ ਮਕਸਦ ਸੀ ਤੇ ਆਪਣੀ ਜਦੋਜਹਿਦ ਜਾਰੀ ਰੱਖਾਂਗਾ, ਜਦਕਿ ਪਾਰਟੀ ਬਿਲਕੁਲ ਨਵੇਂ ਲੋਕਾਂ ਨੂੰ ਮੌਕਾ ਦਿੰਦੀ ਹੈ। ਤੇ ਵਿਰੋਧੀਆਂ ਬਾਰੇ ਉਹਨਾਂ ਨੇ ਕਿਹਾ ਕਿ ਦੋ ਤਿੰਨ ਸਾਲਾਂ ਵਿੱਚ ਆਮ ਆਦਮੀ ਪਾਰਟੀ ਨੇ ਕਰਤਾ ਉਹ ਵਿਰੋਧੀਆਂ ਕੋਲੋਂ ਨਹੀਂ ਹੋਇਆ।
ਨਹੀਂ ਨਹੀਂ, ਅੱਜ ਮਤਲਬ ਜਿਹੜਾ ਇਹ ਗੁਰੂ ਰਾਮਦਾਸ ਜੀ ਦੇ ਘਰ ਆਏ ਆ, ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਸੀਗੇ। ਇਸੇ ਗੁਰੂ ਦੀ ਕਿਰਪਾ ਦੇ ਨਾਲ, ਇਸੇ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਆਪਾਂ ਐਮਐਲਏ ਬਣੇ। ਆਪਾਂ ਸਾਢੇ ਤਿੰਨ ਸਾਲ ਪੰਜਾਬ ਕੈਬਨਿਟ ਦੇ ਵਿੱਚ ਮੰਤਰੀ ਰਹੇ। ਆਪਾਂ ਸਾਢੇ ਤਿੰਨ ਸਾਲ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ। ਆਪਾਂ ਗੁਰੂ ਮਹਾਰਾਜ ਕੋ ਜਿਹੜਾ ਉਹਨਾਂ ਦਾ ਧੰਨਵਾਦ ਵੀ ਕਰਨਾ ਹੈ, ਫਿਰ ਆਸ਼ੀਰਵਾਦ ਲੈਣ ਆਏ ਆ ਕਿ ਪੰਜਾਬ ਲਈ, ਕਿਉਂਕਿ ਮੈਂ ਅਮਰੀਕਾ ਛੱਡ ਕੇ ਆਇਆ ਸੀ ਸਿਰਫ ਤੇ ਸਿਰਫ ਪੰਜਾਬ ਲਈ। ਮੇਰਾ ਮਕਸਦ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਉਹਦੇ ਲਈ ਮੈਂ ਆਪਣੀ ਜਦੋਜਹਿਦ ਜਿਹੜੀ ਜਾਰੀ ਰੱਖੂੰਗਾ। ਉਹੀ ਮੈਂ ਆਪਣੀ ਆਸ਼ੀਰਵਾਦ ਜਿਹੜੀ ਆ ਗੁਰੂ ਰਾਮਦਾਸ ਜੀ ਕੋਲ ਲੈਣਾ। ਬਿਲਕੁਲ ਦਿੱਤੇ ਜਾਣਾ ਚਾਹੀਦਾ, ਨਵਿਆਂ ਲੋਕਾਂ ਨੂੰ ਦਿੱਤਾ ਜਾਣਾ ਚਾਹੀਦਾ। ਜਿਹੜੇ ਲੋਕ ਚੁਣ ਕੇ ਆਏ ਆ, ਹਰ ਇੱਕ ਨੂੰ ਹੱਕ ਹੈ। ਪਾਰਟੀ ਜਿਹਨੂੰ ਸਮਝਦੀ ਆ ਕਿ ਬੰਦਾ ਸਹੀ ਕੰਮ ਕਰ ਸਕਦਾ, ਉਹਨੂੰ ਮੌਕਾ ਦੇਣਾ ਚਾਹੀਦਾ। ਕੋਈ ਇੱਦਾਂ ਨਹੀਂ, ਉਹ ਕੋਈ ਨਹੀਂ ਇੱਦਾਂ ਕੀ ਵਿਰੋਧੀ ਕਿਹੜੇ ਵਿਰੋਧੀਆਂ ਨੇ ਕੀ ਕੀਤਾ ਜੀ? ਉਹ ਅਸੀਂ ਤਾਂ ਅਸੀਂ ਤਾਂ ਤਿੰਨਾਂ ਸਾਲਾਂ 'ਚ ਇੰਨਾ ਕੁਝ ਕਰਤਾ ਤੇ ਵਿਰੋਧੀ ਤੀਹ ਤੀਹ ਸਾਲ ਦੇ, ਵੀਹ ਵੀਹ ਸਾਲ ਦੇ ਬੈਠੇ ਆ। ਇਹਨਾਂ ਕੋਲ ਕੋਈ ਕੰਮ ਥੋੜ੍ਹਾ? ਬਿਨਾਂ ਤੰਜ ਕੱਸਣ ਤੋਂ ਬਿਨਾਂ ਇਹਨਾਂ ਕੋਲ ਕੋਈ ਕੰਮ ਹੈਗਾ? ਅਸੀਂ ਹੁਣ ਵੀ ਕੰਮ ਕਰਕੇ ਦਿਖਾਵਾਂਗੇ, ਬਿਨਾਂ ਬਿਨਾਂ ਮੰਤਰੀ ਤੋਂ ਫਿਰ ਕੰਮ ਕਰਕੇ ਦਿਖਾਵਾਂਗੇ।
ਪੰਜਾਬ ਸਰਕਾਰ ਦੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ। ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਢੇ ਤਿੰਨ ਸਾਲ ਪੰਜਾਬ ਕੈਬਨਿਟ ਮੰਤਰੀ ਬਣੇ ਰਹੇ ਤੇ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ ਹੈ। ਉਹਨਾਂ ਦਾ ਕਹਿਣਾ ਸੀ, ਮੈਂ ਅਮਰੀਕਾ ਛੱਡ ਕੇ ਆਇਆ ਸੀ ਤੇ ਸਿਰਫ ਤੇ ਸਿਰਫ ਰੰਗਲਾ ਪੰਜਾਬ ਬਣਾਉਣਾ ਮੇਰਾ ਮਕਸਦ ਸੀ ਤੇ ਆਪਣੀ ਜਦੋਜਹਿਦ ਜਾਰੀ ਰੱਖਾਂਗਾ, ਜਦਕਿ ਪਾਰਟੀ ਬਿਲਕੁਲ ਨਵੇਂ ਲੋਕਾਂ ਨੂੰ ਮੌਕਾ ਦਿੰਦੀ ਹੈ। ਤੇ ਵਿਰੋਧੀਆਂ ਬਾਰੇ ਉਹਨਾਂ ਨੇ ਕਿਹਾ ਕਿ ਦੋ ਤਿੰਨ ਸਾਲਾਂ ਵਿੱਚ ਆਮ ਆਦਮੀ ਪਾਰਟੀ ਨੇ ਕਰਤਾ ਉਹ ਵਿਰੋਧੀਆਂ ਕੋਲੋਂ ਨਹੀਂ ਹੋਇਆ।
ਨਹੀਂ ਨਹੀਂ, ਅੱਜ ਮਤਲਬ ਜਿਹੜਾ ਇਹ ਗੁਰੂ ਰਾਮਦਾਸ ਜੀ ਦੇ ਘਰ ਆਏ ਆ, ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਸੀਗੇ। ਇਸੇ ਗੁਰੂ ਦੀ ਕਿਰਪਾ ਦੇ ਨਾਲ, ਇਸੇ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਆਪਾਂ ਐਮਐਲਏ ਬਣੇ। ਆਪਾਂ ਸਾਢੇ ਤਿੰਨ ਸਾਲ ਪੰਜਾਬ ਕੈਬਨਿਟ ਦੇ ਵਿੱਚ ਮੰਤਰੀ ਰਹੇ। ਆਪਾਂ ਸਾਢੇ ਤਿੰਨ ਸਾਲ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ। ਆਪਾਂ ਗੁਰੂ ਮਹਾਰਾਜ ਕੋ ਜਿਹੜਾ ਉਹਨਾਂ ਦਾ ਧੰਨਵਾਦ ਵੀ ਕਰਨਾ ਹੈ, ਫਿਰ ਆਸ਼ੀਰਵਾਦ ਲੈਣ ਆਏ ਆ ਕਿ ਪੰਜਾਬ ਲਈ, ਕਿਉਂਕਿ ਮੈਂ ਅਮਰੀਕਾ ਛੱਡ ਕੇ ਆਇਆ ਸੀ ਸਿਰਫ ਤੇ ਸਿਰਫ ਪੰਜਾਬ ਲਈ। ਮੇਰਾ ਮਕਸਦ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਉਹਦੇ ਲਈ ਮੈਂ ਆਪਣੀ ਜਦੋਜਹਿਦ ਜਿਹੜੀ ਜਾਰੀ ਰੱਖੂੰਗਾ। ਉਹੀ ਮੈਂ ਆਪਣੀ ਆਸ਼ੀਰਵਾਦ ਜਿਹੜੀ ਆ ਗੁਰੂ ਰਾਮਦਾਸ ਜੀ ਕੋਲ ਲੈਣਾ। ਬਿਲਕੁਲ ਦਿੱਤੇ ਜਾਣਾ ਚਾਹੀਦਾ, ਨਵਿਆਂ ਲੋਕਾਂ ਨੂੰ ਦਿੱਤਾ ਜਾਣਾ ਚਾਹੀਦਾ। ਜਿਹੜੇ ਲੋਕ ਚੁਣ ਕੇ ਆਏ ਆ, ਹਰ ਇੱਕ ਨੂੰ ਹੱਕ ਹੈ। ਪਾਰਟੀ ਜਿਹਨੂੰ ਸਮਝਦੀ ਆ ਕਿ ਬੰਦਾ ਸਹੀ ਕੰਮ ਕਰ ਸਕਦਾ, ਉਹਨੂੰ ਮੌਕਾ ਦੇਣਾ ਚਾਹੀਦਾ। ਕੋਈ ਇੱਦਾਂ ਨਹੀਂ, ਉਹ ਕੋਈ ਨਹੀਂ ਇੱਦਾਂ ਕੀ ਵਿਰੋਧੀ ਕਿਹੜੇ ਇਹ ਵਿਰੋਧੀਆਂ ਨੇ ਕੀ ਕੀਤਾ ਜੀ? ਉਹ ਅਸੀਂ ਤਾਂ ਅਸੀਂ ਤਾਂ ਤਿੰਨਾਂ ਸਾਲਾਂ 'ਚ ਇੰਨਾ ਕੁਝ ਕਰਤਾ ਤੇ ਵਿਰੋਧੀ ਤੀਹ ਤੀਹ ਸਾਲ ਦੇ, ਵੀਹ ਵੀਹ ਸਾਲ ਦੇ ਬੈਠੇ ਆ। ਇਹਨਾਂ ਕੋਲ ਕੋਈ ਕੰਮ ਥੋੜਾ? ਬਿਨਾਂ ਤੰਜ ਕੱਸਣ ਤੋਂ ਬਿਨਾਂ ਇਹਨਾਂ ਕੋਲ ਕੋਈ ਕੰਮ ਹੈਗਾ? ਅਸੀਂ ਹੁਣ ਵੀ ਕੰਮ ਕਰਕੇ ਦਿਖਾਵਾਂਗੇ, ਬਿਨਾਂ ਬਿਨਾਂ ਮੰਤਰੀ ਤੋਂ ਫਿਰ ਕੰਮ ਕਰਕੇ ਦਿਖਾਵਾਂਗੇ।